ਇਹ ਪੂਰੀ ਕਾਰਵਾਈ ਕੀਤੀ ਹੈ ਤੇ ਬਹਾਦਰੀ ਦੇ ਨਾਲ ਪੂਰੀ ਕਾਰਵਾਈ ਕੀਤੀ ਹੈ ਤੇ ਟੀਮ ਉਸ ਸਪੋਟ ਦੇ ਬਿਲਕੁਲ ਨੇੜੇ ਪਹੁੰਚ ਚੁੱਕੀ ਹੋਈ ਹੈ। ਸਾਰੇ ਵੱਡੇ ਅਧਿਕਾਰੀ ਜਿਹੜਾ ਕੀ ਹੈ ਮੌਕੇ ਤੇ ਪਹੁੰਚ ਰਹੇ ਆ ਤੇ ਹੁਣ ਮੌਕੇ ਦਾ ਹਾਲ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਾਊਗੀ। ਫੋਰੈਂਸਿਕ ਟੀਮਾਂ ਜਿਹੜੇ ਕੀ ਹੈ ਜਾਂਚ ਕਰਦੀ ਪਈ ਹੈ ਤੇ ਦੂਜੇ ਪਾਸੇ ਜਿਹੜੀ ਐਸਐਸਪੀ ਐਸਪੀਡੀ ਹੈਗੇ, ਸਾਰੇ ਅਧਿਕਾਰੀ ਇੱਥੇ ਹੁਣ ਪਹੁੰਚੇ ਹੋਏ ਆ ਤੇ ਉਹਨਾਂ ਵੱਲੋਂ ਜੱਜ ਸਾਹਿਬ ਇਸ ਚੀਜ਼ ਦਾ ਬਿਊਰਾ ਕਰਦੇ ਹੋਏ ਨਜ਼ਰ ਆ ਰਹੇ ਹੈ ਤੇ ਨਾਲ ਐਸਪੀਡੀ ਸਾਹਿਬ ਵੀ ਮੌਜੂਦ ਹੈ, ਡੀਐਸਪੀ ਸਾਹਿਬ ਮੌਜੂਦ ਹੈ, ਸਾਰੇ ਵੱਡੇ ਅਧਿਕਾਰੀ ਜਿਹੜਾ ਕਿ ਚੈੱਕ ਕਰਦੇ ਤੇ ਇਸ ਵਕਤ ਘਰ ਦੇ ਵਿੱਚ ਉਹ ਮੁਲਜ਼ਮ ਸੀਗਾ। PB 67D0608 ਇਹ ਗੱਡੀ ਨੰਬਰ ਹੈਗਾ ਤੇ ਇੱਥੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਜ਼ੂਮ ਕਰਦੇ, ਤੁਹਾਨੂੰ ਗੋਲੀ ਨਜ਼ਰ ਆਉਣ। ਇਹਨਾਂ ਨੇ ਪੁਲਿਸ ਦੇ ਉੱਤੇ ਗੋਲੀ ਚਲਾਣੀ ਚਾਹੀ, ਪਰ ਪੁਲਿਸ ਦੀ ਟੀਮਾਂ ਨੇ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਯਾਨੀ ਕਿ ਇਸ ਕੇਸ ਵਿੱਚ ਚਾਰ ਲੋਕ ਸੀਗੇ, ਜਿਨ੍ਹਾਂ ਵਿੱਚੋਂ ਦੋ ਨੂੰ ਗ੍ਰਿਫਤਾਰ ਕਰ ਲਿੱਤਾ ਹੋਇਆ ਨੀਲਮ, ਤੇ ਦੋ ਲੋਕ ਜਿਹੜੇ ਰਹਿ ਚੁੱਕੇ ਹੋਏ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਦਿਹਾਤੀ ਪੁਲਿਸ ਵੱਲੋਂ ਇੱਕ ਬਹਾਦਰੀ ਵਾਲਾ ਕੰਮ ਕੀਤਾ ਗਿਆ ਵਾ ਤੇ ਇੱਕ ਉਸ ਮੁਲਜ਼ਮ ਨੂੰ ਪਕੜਿਆ ਗਿਆ ਜਿਹਨੇ ਆਸ-ਪਾਸ ਦੇ ਇਲਾਕੇ ਵਿੱਚ ਦਹਿਸ਼ਤ ਬਣਾਈ ਹੋਈ ਸੀ, ਇੱਕ ਦਹਿਸ਼ਤ ਦਾ ਮਾਹੌਲ ਸੀਗਾ। ਐਨਡੀਪੀਐਸ ਐਕਟ ਦੇ ਪਰਚੇ ਦਰਜ ਸੀ, ਕਰੋੜਾਂ ਦੀ ਪ੍ਰਾਪਰਟੀ ਜ਼ਬਤ ਸੀ, ਪਰ ਉਸ ਤੋਂ ਬਾਅਦ ਵੀ ਹੌਸਲਾ ਇਸ ਤਰ੍ਹਾਂ ਦਾ ਰੱਖਣ ਚ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ, ਕਿਉਂਕਿ ਸਾਰੇ ਜਿਹੜੇ ਪ੍ਰੂਫ ਹੈ ਉਹ ਕਲੈਕਟ ਕੀਤੇ ਜਾ ਰਹੇ ਹੈ, ਇੱਥੋਂ ਜਿਹੜੇ ਸੈਂਪਲ ਹੈ ਉਹ ਕਲੈਕਟ ਕੀਤੇ ਜਾ ਰਹੇ, ਕਿਉਂਕਿ ਫੋਰੈਂਸਿਕ ਟੀਮ ਦਾ ਕੰਮ ਵੀ ਇੱਕ ਬਹੁਤ ਮੁੱਖ ਵੱਡਾ ਕੰਮ ਹੁੰਦਾ ਵਾ ਤੇ ਫੋਰੈਂਸਿਕ ਟੀਮ ਜਿਹੜਾ ਕਿ ਆਪਣਾ ਕੰਮ ਇੱਥੇ ਆ ਕੇ ਹੁਣ ਕਰਦੀ ਵੀ।
ਭਾਜੀ ਹੋ ਜਾਓ, ਰੱਸੀ ਤੋਂ ਪਿੱਛੇ ਹੋ ਜਾਓ। ਤਾਂ ਬਿਲਕੁਲ ਇਸ ਵੇਲੇ ਫੋਰੈਂਸਿਕ ਟੀਮਾਂ ਇਸ ਵੇਲੇ ਜਾਂਚ ਕਰ ਰਹੀਆਂ ਨੇ। ਜਿਹੜੇ ਫਾਇਰਿੰਗ ਹੋਈ ਹੈ, ਉਹਨਾਂ ਵੱਲੋਂ ਗਲਵਜ਼ ਪਾ ਕੇ ਜਾਂਚ ਜਿਹੜੀ ਹੈਗੀ ਆ ਉਹ ਮੁਕੰਮਲ ਤਰੀਕੇ ਨਾਲ ਕੀਤੀ ਜਾ ਰਹੀ ਹੈ।
ਪੁਲਿਸ ਨੇ ਵੀ ਗਲਵਸ ਪਾ ਲਿੱਤੇ ਆ ਕਿਉਂਕਿ ਕਿਸੇ ਵੀ ਤੇ ਫਿੰਗਰਪ੍ਰਿੰਟ ਨਾ ਆਵੇ, ਇਸ ਕਰਕੇ ਹੁਣ ਹਥਿਆਰ ਜਿਹੜੇ ਪਿਸਟਲ ਆ ਉਹ ਚੱਕੀ ਜਾਊਗੀ, ਜਿਹੜੇ ਖੋਲ ਆ ਉਹ ਚੱਕੇ ਜਾਊਗੇ। ਇਸ ਤੋਂ ਇਲਾਵਾ ਸਵਿਫਟ ਗੱਡੀ ਤੋਂ ਫਿੰਗਰਪ੍ਰਿੰਟ ਵਗੈਰਾ ਉਹ ਲਿੱਤੇ ਜਾਊਗੇ।
ਜਿਹੜੇ ਹਥਿਆਰ ਹੈਗੇ ਨੇ ਜਾਂ ਜਿਹੜੇ ਖੋਲ ਚੱਲੇ ਹੈਗੇ ਨੇ, ਕਿੰਨੇ ਛੋਲ ਹੈਗੇ ਨੇ, ਕਿੰਨੇ ਫਿੰਗਰਪ੍ਰਿੰਟ ਜਿਹੜੇ ਹੈਗੇ ਨੇ ਹਥਿਆਰ ਤੇ ਜਿਹੜੇ ਹੈਗੇ, ਉਹ ਪੂਰੀ ਤਰ੍ਹਾਂ ਨਾਲ ਇਸ ਦੀ ਜਾਂਚ ਜਿਹੜੀ ਹੈਗੀ ਆ ਉਹ।
ਯਾਨੀ ਕਿ ਸਾਰੀ ਚੀਜ਼ਾਂ ਹੁਣ ਫੋਰੈਂਸਿਕ ਟੀਮ ਵੱਲੋਂ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਫੋਰੈਂਸਿਕ ਟੀਮ ਦੀ ਜਿਹੜੀ ਕੀ ਹੈ ਰਿਪੋਰਟ ਜਿਹੜੀ ਕੀ ਹੈ ਪੁਲਿਸ ਮੁਲਾਜ਼ਮਾਂ ਨੂੰ ਦਿੱਤੀ ਜਾਊਗੀ।
ਸਾਡਾ ਤਕਰੀਬਨ ਡੇਢ ਘੰਟਾ ਪਹਿਲਾਂ, ਡੇਢ ਕੁ ਘੰਟਾ ਪਹਿਲਾਂ ਹੁਣ ਤੋਂ ਸਾਡੀ ਪੁਲਿਸ ਟੀਮ ਨੇ ਇੱਥੇ ਦੇ ਤਿੰਨ ਗੱਡੀਆਂ ਦੀ ਇਨਫੋਰਮੇਸ਼ਨ ਸੀਗੀ। ਇਹ 15 ਜਨਵਰੀ ਨੂੰ ਸਾਡੇ ਸ਼ਾਹਕੋਟ ਪੁਲਿਸ ਸਟੇਸ਼ਨ 'ਚ ਇੱਕ ਪਰਚਾ ਦਰਜ ਹੋਇਆ ਸੀ ਅਟੈਂਪਟ ਟੂ ਮਰਡਰ ਦਾ। ਇੱਕ NRI ਦੇ ਉੱਪਰ ਕਾਰ ਦੇ ਉੱਪਰ ਇੱਕ ਕਾਤਲਾਨਾ ਹਮਲਾ ਕੀਤਾ ਗਿਆ ਸੀ ਇਹਨਾਂ ਦੋਸ਼ੀਆਂ ਵੱਲੋਂ। ਉਹਦੇ ਗੱਡੀ 'ਚ ਦੋ ਗੋਲੀਆਂ ਜਿਹੜੀਆਂ ਪਿੱਛੋਂ ਲੱਗੀਆਂ, ਉਹ ਭੱਜ ਗਿਆ ਮੌਕੇ ਤੋਂ। ਇੱਥੇ ਪੈਟਰੋਲ ਪੰਪ ਦੇ ਉੱਪਰ ਇਨਸੀਡੈਂਟ ਹੋਇਆ ਸੀ। ਉਹਦੇ ਵਿੱਚ ਇਹ ਚਾਰ ਬੰਦੇ ਵਾਂਟਡ ਸੀਗੇ। ਇੱਕ ਕਾਂਤੀ ਕੰਤੀ ਬੰਦਾ ਜਿਹੜਾ ਸੀਗਾ ਕ੍ਰਿਮੀਨਲ, ਉਹ 'ਤੇ 25 ਪਰਚੇ ਦਰਜ ਹੈ। ਉਹ SHO ਸ਼ਾਹਕੋਟ ਨੇ ਆਲਰੇਡੀ ਅਰੈਸਟ ਕਰ ਲਿਆ ਸੀ, ਕੇਸ ਟਰੇਸ ਕਰ ਲਿਆ ਸੀ। ਬਟ ਉਹਦੇ ਜਿਹੜੇ ਤਿੰਨ ਮੁਲਜ਼ਮ ਰਹਿੰਦੇ ਸੀ, ਉਹਨਾਂ ਦੀ ਭਾਲ 'ਚ ਪੁਲਿਸ ਨੂੰ ਇਤਲਾਹ ਮਿਲੀ ਵੀ ਉਹ ਇੱਥੇ ਮੋਟਰ ਜਿਹੜੀ ਉਹ ਨਜ਼ਰ ਆ ਰਹੀ ਸਾਹਮਣੇ, ਉਹ ਇੱਥੇ ਜਿਹੜੇ ਹੈਗੇ ਆ ਸਲਾਹ ਕਰ ਰਹੇ। ਉਹਨਾਂ ਕੋਲ ਤਿੰਨ ਗੱਡੀਆਂ ਹੈਗੀਆਂ, i20, Creta and ਇੱਕ ਹੋਰ ਸਵਿਫਟ ਜਿਹੜੀ ਹੈਗੀ ਆ। ਔਰ ਜਦੋਂ ਪੁਲਿਸ ਇੱਥੇ ਮੌਕੇ ਤੇ ਰੇਡ ਕਰਨ ਪਹੁੰਚੀ ਤੇ ਇਹਨਾਂ ਨੇ ਉਹਨਾਂ ਤੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ। ਪੁਲਿਸ ਨੇ ਜਵਾਬੀ ਫਾਇਰ ਕੀਤਾ, ਉਹਦੇ ਵਿੱਚ ਇੱਕ ਬੰਦਾ ਇੰਜਰਡ ਹੋ ਗਿਆ ਇਹਨਾਂ ਦਾ, ਜਿਹੜਾ ਹੁਣ ਹਸਪੀਟਲ ਲੈ ਕੇ ਗਏ ਹੈਗੇ ਆ। ਔਰ ਦੋ ਬੰਦੇ ਇੱਕ ਕਾਰ, ਤੀਜੀ ਜਿਹੜੀ ਗੱਡੀ ਸੀ ਉਹ 'ਚ ਉਹ ਫਰਾਰ ਹੋ ਗਏ। ਸਾਨੂੰ ਮੌਕੇ ਤੋਂ ਦੋ ਗੱਡੀਆਂ, ਇੱਕ i20 ਔਰ ਇੱਕ ਕਰੇਟਾ ਕਾਰ ਜਿਹੜੀ ਆ, ਉਹ ਅਸੀਂ ਬਰਾਮਦ ਕਰ ਲਈਆਂ। ਜਿਹੜਾ ਇੱਕ ਇਹਨਾਂ ਤੋਂ ਪਿਸਟਲ 32 ਬੋਰ ਦਾ ਮਿਲਿਆ ਹੈਗਾ, ਉਹ ਬਰਾਮਦ ਕਰ ਲਿਆ ਹੈਗਾ। ਔਰ ਜਿਹੜਾ ਇਹ ਬੰਦਾ ਅਰੈਸਟ ਹੋਇਆ ਹੈਗਾ, ਇਹਦੀ ਇਲਾਜ ਤੋਂ ਬਾਅਦ ਇਹਦੀ ਪੁੱਛਗਿੱਛ 'ਚ ਬਾਕੀ ਵੀ ਜਿਹੜੇ ਬੰਦੇ ਹੈਗੇ ਆ, ਉਹਨਾਂ ਬਾਰੇ ਪਤਾ ਕੀਤਾ ਜਾਊਗਾ। ਔਰ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਹੈਗਾ ਵੀ ਇਹ ਕ੍ਰਿਮੀਨਲ ਐਲੀਮੈਂਟ ਨੇ, ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਆ ਪੈਸਾ ਜਿਹਾ ਕਮਾਇਆ ਹੈਗਾ। ਪੁਲਿਸ ਨੇ ਇਹਨਾਂ ਦੀ ਕਾਫੀ ਜਿਹੜੀ ਪ੍ਰਾਪਰਟੀ ਹੈਗੀ ਆ, ਉਹ ਕਰੋੜਾਂ ਦੀ ਪ੍ਰਾਪਰਟੀ ਆਲਰੇਡੀ ਜਿਹੜੀ ਆ ਉਹ ਅਟੈਚ ਜ਼ਬਤ ਕੀਤੀ ਹੋਈ ਹੈਗੀ ਆ। ਔਰ ਜਦੋਂ ਵੀ ਇਹ ਜੇਲ੍ਹ ਤੋਂ ਬਾਹਰ ਆਉਂਦੇ ਆ, ਇਹ ਆ ਕੇ ਕੋਈ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ। ਬਦਮਾਸ਼ਾਂ ਨੂੰ ਪੁਲਿਸ ਇਸੇ ਤਰੀਕੇ ਦੇ ਨਾਲ ਡੀਲ ਕਰੇਗੀ। ਔਰ ਮੇਰਾ ਮੈਸੇਜ ਹੈਗਾ ਬਦਮਾਸ਼ਾਂ ਨੂੰ ਵੀ ਜਾਂ ਤਾਂ ਉਹ ਏਰੀਆ ਛੱਡ ਦੇਣ ਜਾਂ ਬਦਮਾਸ਼ੀ ਛੱਡ ਦੇਣ।
ਕਿੰਨੇ ਪਰਚੇ ਇਹਨਾਂ ਤੇ?
ਕਿੰਨੇ ਕੁ ਪਰਚੇ ਪੁਰਾਣੇ ਕ੍ਰਿਮੀਨਲ ਰਿਕਾਰਡ ਹੈ?
ਤਕਰੀਬਨ ਇਹਨਾਂ ਤੇ ਕਿਸੇ ਤੇ 25 ਪਰਚੇ ਦਰਜ ਹੈ, ਕਿਸੇ ਤੇ 17 ਪਰਚੇ ਦਰਜ ਹੈ। ਸਾਰਿਆਂ ਤੇ ਜਿਹੜਾ ਇਹਦੇ ਗੋਲੀ ਲੱਗੀ ਇਹ ਤੇ 7 ਪਰਚੇ ਦਰਜ ਹੈ। ਔਰ ਇਹ ਡਕੈਤੀ ਦੇ ਪਰਚੇ ਆ, ਅਟੈਂਪਟ ਟੂ ਮਰਡਰ ਦੇ ਆ, ਮੁਲਾਜ਼ਮਾਂ ਨਾਲ, ਸਰਕਾਰੀ ਮੁਲਾਜ਼ਮਾਂ ਨਾਲ ਜਿਹੜਾ ਖਿੱਚ ਧੂਹ ਦੇ ਪਰਚੇ ਹੈਗੇ ਆ ਔਰ ਐਨਡੀਪੀਐਸ ਆਰਮਜ਼ ਐਕਟ ਦੇ ਪਰਚੇ।
ਸੁਖਪ੍ਰੀਤ ਕਿੰਨੇ ਕੁ ਦੇਰ ਪਹਿਲਾਂ ਜੇਲ੍ਹ ਤੋਂ ਵਾਪਸ ਆਇਆ ਸੀ?
ਇਹ ਮੈਨੂੰ ਚੈੱਕ ਕਰਨਾ ਪਏਗਾ ਰਿਕਾਰਡ, ਕਿੰਨੀ ਦੇਰ ਪਹਿਲਾਂ ਆਇਆ। ਇਹ ਰਿਕਾਰਡ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੇ ਆ, ਬਟ ਇਹ ਸਾਰੇ ਹੀ ਹੈਬਚੁਅਲ ਕ੍ਰਿਮੀਨਲ ਨੇ।